ਚੜੇ ਤੁਰੰਗ ਉਡਾਵੈ ਬਾਜ, ਦੇਖ ਖਾਲਸੇ ਕੋ ਤੁਰਕ ਜਾਣਗੇ ਭਾਜ। ਸਵਾ ਲਾਖ ਸੇ ਏਕ ਲੜਾਊਂ, ਚੜ੍ਹੈ ਸਿੰਘ ਤਿਸ ਮੁਕਤ ਕਰਾਊਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲੈ ਵੀ ਤੁਹਾਨੂੰ ਬਹੁਤਿਆਂ ਦਾ ਪਤਾ ਲੱਗ ਗਿਆ ਹੋਣਾ, ਬਹੁਤ ਹੀ ਕਮਾਲ ਕਾ ਇੱਕ ਸ਼ਾਹਕਾਰ ਫੇਰ ਚੜ੍ਹੈ ਤੁਰੰਗ ਉਡਾਵੈ ਬਾਜ। ਬਾਬੇ ਜਗਦੀਪ ਸਿੰਘ ਕੀਆਂ ਪਹਿਲਾਂ ਦੋ ਕਿਤਾਬਾਂ ਆ ਚੁੱਕੀਆਂ, ਹੰਨੇ ਹੰਨੇ ਪਾਤਸ਼ਾਹੀ ਔਰ ਬੇਲਿਓਂ ਨਿਕਲਦੇ ਸ਼ੇਰ। ਮੈਂ ਨਾ ਸ਼ਾਹ ਅੱਜ ਜ਼ਿੰਦਗੀ ਮਾ ਮੇਰਾ ਖਿਆਲ ਹੈ ਵੀ ਪਹਿਲੀ ਵਾਰੀ ਸਟੇਟਸ ਪਾਇਆ ਜਿਸ ਮਾ ਮੈਂ ਲਿਖਿਆ ਵੀ ਹਮੇ ਭਾਗਾਂ ਵਾਲੇ ਆ ਜਿਹੜੇ ਉਹਨਾਂ ਸਮਿਆਂ ਨੂੰ ਲੰਘ ਰਹੇ ਹੈ, ਉਹਨਾਂ ਸਮਿਆਂ ਕੇ ਗਵਾਹ ਹੈ ਜਦ ਕਿ ਇਹੋ ਜਿਹੇ ਸ਼ਾਹਕਾਰ ਲਿਖੇ ਗਏ।
ਹੂੰ ਹੂੰ
ਬਹੁਤ ਹੀ ਕਮਾਲ ਕੀ ਕਿਤਾਬ ਹੈ ਬਈ, ਜਿਨ੍ਹਾਂ ਨੇ ਨਹੀਂ ਪੜ੍ਹੀ ਅਜੇ ਆਈ ਹੈ ਤੇ ਸਾਰੇ ਪੜ੍ਹੋ। ਔਰ ਇਸ ਮਾ ਜਿਹੜੇ ਚੰਗਿਆੜੇ ਆ ਐਡੇ ਕਮਾਲ ਹੈ ਨਾ ਵੀ ਬੰਦਾ ਇਸ ਤੇ ਪਹਿਲਾਂ ਮੇਰਾ ਖਿਆਲ ਹੈ ਮੈਂ ਜੇ ਭੁੱਲਾਂ ਨਾ ਬੇਲੇ ਨਿਕਲਦੇ ਸ਼ੇਰ ਕੇ ਵੀ ਸਾਖੀ ਹੈ ਵੀ ਬਾਬਾ ਮੌਤ ਕੇ ਲਵੇ ਨੂੰ ਖੰਗੂਰਾ ਮਾਰ ਕੇ ਲੰਘਿਆ।
ਹੂੰ
ਮਤਲਬ ਇਹੋ ਜਿਹੇ ਬਾਬੇ ਜਿਹੜੇ ਮੌਤ ਨੂੰ ਖੰਗੂਰਾ ਮਾਰ ਕੇ ਲੰਘੇ ਕਰੇ ਤੇ ਜਿਹੜੇ ਹਾਥੀਆਂ ਨੂੰ ਕੱਟੇ ਦੱਸੇ ਤੇ ਤੇ ਕੱਟਿਆਂ ਨੂੰ ਢਾਹ ਲਏ ਕਰੇ ਤੇ ਇਹੋ ਜਿਹੇ ਸੂਰਮਿਆਂ ਕੀ ਗਾਥਾ ਬਾਬਾ ਜਗਦੀਪ ਸਿੰਘ ਨੂੰ ਲਿਖਦੇ ਆ ਰਹੇ ਹੈ।
ਹੂੰ
ਇੱਕ ਵਾਰ ਫੇਰ ਲਿਖੀ ਹੈ। ਇਸ ਮਾ ਸਿੱਖ ਮਿਸਲਾਂ ਦਾ ਜਿਹੜਾ ਬਹੁਤ ਕਮਾਲ ਕਾ ਇਤਿਹਾਸ ਹੈ ਵੀ ਦਿੱਲੀ ਮਾ ਕਿਸ ਤਰ੍ਹਾਂ ਸਿੰਘ ਸੂਰਮਿਆਂ ਨੇ ਝੰਡੇ ਗੱਡੇ ਔਰ ਉੱਥੇ ਚੁੰਗੀ ਜਿਹੜਾ ਵਸੂਲ ਕਰਦੇ ਰਹੇ। ਜਦ ਜਿਹੜਾ ਦਿੱਲੀ ਕਾ ਰਾਜਾ ਹੋਏ ਤਾਂ ਕਹਿਣੇ ਨੂੰ ਕਾਗਜ਼ਾਂ ਉਹ ਲਾਲ ਕਿਲੇ ਦੇ ਅੰਦਰ ਹੋਏ ਤਾਂ ਸਾਰੀ ਦਿੱਲੀ ਪਰ ਸਿੰਘਾਂ ਦਾ ਰਾਜ ਦਾ ਕੇਸਰੀ ਨਿ- ਆਪਣੇ ਨਿਸ਼ਾਨ ਸਾਹਿਬ ਝੂਲਦੇ ਰਹੇ, ਨੀਲੇ ਨਿਸ਼ਾਨ ਲਾਲ ਕਿਲੇ ਕੇ ਉੱਪਰ। ਸੋ ਇਹ ਕਿਤਾਬ ਭਾਈ ਸ਼ਾਹ ਮੁਹੰਮਦ ਕੀ ਦੁਕਾਨ ਪਰ ਯੂਨੀਵਰਸਿਟੀ ਕੇ ਸਾਹਮਣੇ, ਹੋਰ ਬਹੁਤ ਸਾਰੀਆਂ ਥਾਵਾਂ ਪੰਜਾਬ ਮਾ ਮਿਲ ਰਹੀ ਹੈ ਤੇ ਥਮੇ ਸਾਰੇ ਜ਼ਰੂਰ ਪੜ੍ਹੋ ਤਾਂ ਜੋ ਥਾਰੀ ਆਉਣ ਵਾਲੀਆਂ ਨਸਲਾਂ ਨੂੰ ਤੁਹਾਨੂੰ ਵੈਸੇ ਤਾਂ ਪਤਾ ਹੈ ਬੰਦਿਆਂ ਨੂੰ, ਪਰ ਜਿਸ ਅਸਲ ਵਿੱਚ ਨਾ ਇੱਕ ਸ਼ਾਹ ਬਾਤ ਹੋਰ ਵੀ ਹੈ, ਬਾਬੇ ਨੇ ਨਾ ਜਿਹੜੇ ਤਰੀਕੇ ਨਾਲ ਲਿਖੀਆਂ ਸਾਖੀਆਂ ਉਹ ਬਹੁਤ ਕਮਾਲ ਹੈ।
ਹੂੰ ਹੂੰ ਜਿਵੇਂ ਇਹ ਕਿਤਾਬ ਜਦੋਂ ਸ਼ੁਰੂ ਹੁੰਦੀ ਹੈ ਤਾਂ ਉਹ ਜਿਹੜਾ ਬੈਂਤੂਰਾ, ਉਹ ਫਰਾਂਸੀਸੀ ਹੈ ਉਹਨਾਂ ਦਾ, ਹਨਾ?
ਹੂੰ ਮੈਂ ਆ ਬਾਬੇ ਨੇ ਬਹੁਤ ਕਮਾਲ ਲਿਖੇ ਬਹੁਤ।
ਹਾਂ, ਤਾਂ ਉਹ ਉਹ ਜਦੋਂ ਆਉਂਦਾ ਤਾਂ ਉਹ ਦੇਖਦਾ ਵੀ ਬੱਚੇ ਜਿਹੜਾ ਦਰਬਾਰ ਦਰਬਾਰ ਖੇਡੀ ਜਾਂਦੇ, ਮਤਲਬ ਰਾਜਾ ਰਾਜਾ ਖੇਡੀ ਜਾਂਦੇ ਆ।
ਹਾਂ ਹੂੰ
ਤਾਂ ਉਹ ਇੱਕ ਬੱਚਾ ਰਾਜਾ ਬਣਿਆ, ਮਹਾਰਾਜਾ ਰਣਜੀਤ ਸਿੰਘ ਬਣਿਆ।
ਬਹੁਤ
ਤਾਂ ਉਹ ਮਤਲਬ ਉਹਦਾ ਜਿਹੜੀ ਸਾਖੀ ਚ ਉਹ ਕਹਾਣੀ ਚੱਲਦੀ ਆ, ਉਹ ਸੋ- ਉਹ ਦੱਸਦਾ, ਫੈਸਲੇ ਕਰਦਾ ਬੱਚਾ ਬਣ ਕੇ, ਉਹ ਕਿੱਡਾ ਸੋਹਣਾ ਵਰਤਾਂਤ ਸਿਰਜਿਆ ਬਾਬੇ ਨੇ।
ਹੂੰ ਆਹ ਦੇਖੋ ਕਿੱਡਾ ਕਮਾਲ ਲਿਖਿਆ, ਕਹਿੰਦਾ ਘੋੜੇ ਦੇ ਅੱਗੇ ਤੇ ਪਿੱਛੇ ਖਲੋਣਾ ਦੋਵੇਂ ਹੀ ਖਤਰਨਾਕ ਹੁੰਦਾ ਹੈ, ਜੋ ਸਾਡੇ ਪੁਰਖੇ ਸਵਾਰ ਬਣ ਗਏ।
ਹੂੰ
ਮੈਂ ਅਕਸਰ ਸੋਚਦਾ ਹਾਂ ਕਿ ਸਾਡੇ ਵਡੇਰੇ ਘੋੜਸਵਾਰ ਸਨ, ਅਸੀਂ ਯੋਧਿਆਂ ਨਾਲੋਂ ਘੱਟ ਵਿਹਾਰ ਨਹੀਂ ਕਰ ਸਕਦੇ।
ਹੂੰ
ਸੂਰਮਤਾਈ ਤੋਂ ਘੱਟ ਕੁਝ ਪ੍ਰਵਾਨ ਨਹੀਂ। ਛੋਟੀਆਂ ਸ਼ੈਆਂ ਦੀ ਪ੍ਰਾਪਤੀ ਤੇ ਵਕਤੀ ਜਿਹੀ ਖੁਸ਼ੀ ਨਾ ਲਈ ਕਰੀਏ ਤੇ ਵਕਤੀ ਜਿਹੀ ਖੁਸ਼ੀ ਨਾ ਕਰੀਏ।
ਹੂੰ
ਕੁਝ ਹੁਣ ਧਰਤੀਆਂ ਉਡੀ ਕੁੱਲ ਧਰਤੀਆਂ ਉਡੀਕ ਕਰ ਰਹੀਆਂ ਹਨ ਕਿ ਕਦ ਅਸੀਂ ਮੁੜ ਘੋੜਿਆਂ ਤੇ ਸਵਾਰ ਹੋ ਕੇ ਆਈਏ ਤੇ ਸਗਲ ਬ੍ਰਹਿਮੰਡ ਉੱਤੇ ਖਾਲਸੇ ਦੇ ਨਿਸ਼ਾਨ ਝੁਲਾਈਏ। ਆ ਬਾਬੇ ਜਗਦੀਪ ਦੇ ਸ਼ਬਦ।
ਇੱਕ ਬਾਬੇ ਦੀ ਕਿਤਾਬਾਂ ਦੀ ਨਾ ਇਹ ਵੀ ਖੂਬਸੂਰਤੀ ਆ ਵੀ ਮੈਨੂੰ ਲੱਗਦਾ ਹੁੰਦਾ ਵੀ ਜਿਵੇਂ ਨਾ ਆਪਣੇ ਕਈ ਵਾਰ ਬੰਦੇ ਕਹਿੰਦੇ ਵੀ ਪੰਜਾਬੀ ਦੇ ਵਿੱਚ ਮੋਟੀਵੇਸ਼ਨ ਕਿਤਾਬ ਹੈ ਨਹੀਂ ਕੋਈ, ਹੈ ਨਾ?
ਨਹੀਂ ਅਸਲ ਵਿੱਚ ਨਾ ਉਹ ਮੋਟੀਵੇਸ਼ਨ ਦਾ ਇੱਕ ਯਾਰ ਮੈਂ ਸਾਰਾ ਸੁਣ ਲਈ ਵੀਡੀਓ ਬਹੁਤ ਸੁਣ ਲਈ, ਕਿਤਾਬਾਂ, ਉਹ ਤਾਂ ਇੱਕ ਡਰਾਮਾ, ਇੱਕ ਤਾਂ ਉਹ ਤਾਂ ਧੰਦਾ ਹੈ।
ਹਾਂ
ਇਹ ਤਾਂ ਮਾਰੀ ਰੂਹਾਂ ਕੇ ਉਹ ਹੈ ਨਾ ਜਿਹੜੇ ਉਹਨਾਂ ਨੇ ਲੈ ਕੇ ਆਇਆ, ਮਤਲਬ ਕਿ ਦੁਬਾਰਾ ਇੱਕ ਨਵੇਂ ਸ਼ਬਦਾਂ।
ਹਾਂ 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 ਮਤਲਬ ਮੈਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਜਿਹੜੀਆਂ ਬਾਬੇ ਦੀਆਂ ਕਿਤਾਬਾਂ ਨਾ, ਬਾਬੇ ਦੀਆਂ ਸਾਰੀਆਂ ਕਿਤਾਬਾਂ 'ਚ ਹੀ ਚੜ੍ਹਦੀ ਕਲਾ ਦਾ ਇੱਕ ਪ੍ਰਤੀਕ ਆ। ਚੜ੍ਹ ਨਾਮ ਪਹਿਲਾਂ ਤਾਂ ਨਾਮ ਹੀ ਚੜ੍ਹਦੀ ਕਲਾ ਵਾਲੇ ਆ, ਤੇ ਫਿਰ ਇਹਦੇ 'ਚ ਜਿਹੜੀਆਂ ਸਾਖੀਆਂ ਉਹ ਵੀ ਤੁਹਾਨੂੰ ਅੰਦਰੋਂ ਤੁਹਾਡੇ ਆਪਣੇ ਆਪ ਨਾਲ ਮਿਲਾਉਂਦੀਆਂ, ਇਤਿਹਾਸ ਨਾਲ ਮਿਲਾਉਂਦੀਆਂ, ਅਤੀਤ ਨਾਲ ਮਿਲਾਉਂਦੀਆਂ।
ਹੂੰ ਹੂੰ ਤੇਜੇ ਨੇ ਬਹੁਤ ਵਧੀਆ ਲਿਖਿਆ, ਚਰਨਜੀਤ ਸਿੰਘ ਤੇਜੇ ਨੇ, ਕਹਿੰਦਾ ਬਾਬਾ ਜਗਦੀਪ ਇਹ ਹਵਾਲੇ ਅਨੰਦਪੁਰ ਨੂੰ ਜਾਂਦੇ ਰਾਹਾਂ ਤੇ ਪਈ ਧੂੜ ਉੱਤੇ ਘੋੜਿਆਂ ਦੇ ਖੁਰਾਂ ਨਾਲ ਲਿਖੀ ਤਾਰੀਖ ਚੋਂ ਪੜ੍ਹਦਾ ਏ।
ਹੂੰ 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 ਹੂੰ
ਇਹ ਜਿੰਨੇ ਵੀ ਹਵਾਲੇ ਨਾ ਸਾਖੀਆਂ ਦੇ ਵਿੱਚ ਹੈ, ਕਹਿੰਦਾ ਉਹ ਅਨੰਦਪੁਰ ਨੂੰ ਜਾ ਰਿਹਾ ਜਿਹੜਾ ਮਤਲਬ ਕਿ ਰਾਹ ਉਸਕੇ ਘੋੜਿਆਂ ਦੇ ਖੁਰਾਂ, ਉਹ ਤਾਰੀਖ ਚੋਂ ਪੜ੍ਹ ਰਿਹਾ।
ਹੂੰ ਹੂੰ
ਸੋ ਬਹੁਤ ਸਾਰੇ ਬੰਦੇ ਕਹਾ ਨਾ ਵੀ ਇਹਦੇ ਵਿੱਚ ਲਿਖਿਆ ਵੀ ਯਾਰ ਸਬੂਤ ਲਿਆਓ, ਕਹਿੰਦਾ ਇੱਦਾਂ ਨਹੀਂ ਹੁੰਦਾ, ਇਹ ਤਾਂ ਆਪਣੇ ਆਪ ਹੀ ਸ਼ਾਹਕਾਰ ਹੈ ਨਾ ਕਿ ਸਬੂਤ ਰਾਹਾਂ ਪਰ ਲਿਖੇ ਹੋਏ ਹੈ ਖਾਲਸੇ ਕੇ ਘੋੜਿਆਂ ਨੇ।
ਹੂੰ ਬਿਲਕੁਲ।
ਸੋ ਬਹੁਤ ਕਮਾਲ ਹੈ ਬਈ। ਸ਼ਾਹ ਤੇਰਾ ਨੰਬਰ ਵੀ ਛਿਹੱਤਰ ਛਿਆਨਵੇਂ ਪੈਂਤੀ ਬਾਈ ਸੈਂਤੀ,
ਯਾਦ ਆ ਮੇਰਾ ਨੰਬਰ ਤੈਨੂੰ?
ਮੈਂ ਯਾਦ ਕਰਕੇ ਰੱਖਾ, ਮੈਨੂੰ ਪਤਾ ਵੀ ਤੈਂ ਤਾਂ ਯਾਦ ਨਹੀਂ ਕਰਨਾ। ਸੋ ਛਿਹੱਤਰ ਛਿਆਨਵੇਂ ਪੈਂਤੀ ਬਾਈ ਸੈਂਤੀ ਸ਼ਾਹ ਦਾ ਨੰਬਰ ਹੈ, ਇਸਕਾ ਵਰਕਾ ਵੀ ਹੈ। ਸੋ ਬਈ ਕਿਤਾਬ ਕਦੇ ਵੀ ਮਹਿੰਗੀ ਨਹੀਂ ਹੁੰਦੀ। ਜੋ ਕਿਤਾਬ ਕਿੰਨੇ ਕੀ ਹੈ ਸ਼ਾਹ?
ਛੇ ਸੌ ਨੜਿਨਵੇਂ
ਨਹੀਂ ਨਹੀਂ ਆਪ ਆਪਾਂ ਕਿੰਨੇ ਮੇ ਦੇ ਰਹੇ ਹਾਂ?
ਆਪਾਂ ਦੇ ਰਹੇ ਹਾਂ। ਇਹ 'ਤੇ ਇੱਕ ਆਪਣੀ ਵੈਬਸਾਈਟ 'ਤੇ ਡਿਸਕਾਊਂਟ ਲੱਗਦਾ ਦਸ ਪਰਸੈਂਟ।
ਠੀਕ ਹੈ
ਉਹ ਡਿਸਕਾਊਂਟ ਦਾ ਜਿਹੜਾ ਜਿਹੜਾ ਕੂਪਨ ਕੋਡ ਆ ਉਹ ਹੈਗਾ ਨਾਨਕ ਰਾਜ ਚਲਾਇਆ। ਤੁਸੀਂ ਉੱਥੇ ਜਾ ਕੇ ਨਾਨਕ ਰਾਜ ਚਲਾਇਆ ਜਦੋਂ ਭਰ ਦੋਗੇ ਤਾਂ ਦਸ ਪਰਸੈਂਟ ਘੱਟ ਜਾਣਾ, ਮਤਲਬ ਅੱਸੀ ਕੁ ਰੁਪਏ ਘੱਟ ਜਾਂਦੇ ਆ।
ਯਾਰ, ਮੈਂ ਨਾ ਇੱਕ ਬਾਤ ਕਹਾਂ ਵੀ ਕਿਤਾਬ ਕਦੇ ਮਹਿੰਗੀ ਨਹੀਂ ਹੁੰਦੀ, ਪੰਜਾਬ ਮਾ ਤਾਂ ਕਦੇ ਵੀ ਨਹੀਂ ਹੋ ਸਕ ਮੰਨਣੀ ਚਾਹੀਦੀ, ਜਿੱਥੇ ਦਸ ਦਸ ਵੀਹ ਵੀਹ ਲੱਖ ਦੀਆਂ ਕਾਰਾਂ, ਡੇਢ ਡੇਢ ਲੱਖ ਕੇ ਮੋਬਾਇਲ, ਪੰਜਾਹ ਪੰਜਾਹ ਲੱਖ ਕੇ ਮਕਾਨ।
ਹੂੰ ਹੂੰ ਹੂੰ
ਸੋ ਜੇ ਕਹੋ ਵੀ ਪੰਜ ਸੌ ਕੀ, ਸੱਤ ਸੌ ਕੀ, ਹਜ਼ਾਰ ਕੀ ਕਿਤਾਬ ਹੈ ਤਾਂ ਕਿੰਨਾ ਖਰਚਾ ਹੈ।
ਹੂੰ
ਸੋ ਕਿਤਾਬ ਕਦੇ ਵੀ ਮਹਿੰਗੀ ਨਹੀਂ ਹੁੰਦੀ ਯਾਰ, ਕਹਾ ਨਾ ਸਾਹਿਤ ਕਾ ਪ੍ਰਚਾਰ ਹੋ ਗਿਆ ਸਸਤਾ ਕਰ ਦਿਓ। ਹੁਣ ਕਾਰ ਨੂੰ ਆਪਾਂ ਚਾਹ ਰਹੇ ਹਾਂ, ਜਿੰਨੇ ਮਰਜ਼ੀ ਕੀ ਮਿਲੇ ਆਪਾਂ ਨੇ ਲੈ ਕੇ ਆਉਣੀ ਹੈ, ਮੁੱਦਾ ਕੋਈ ਨਹੀਂ, ਠੀਕ ਹੈ ਤੇਰੀ ਮਰਜ਼ੀ ਹੈ, ਪਰ ਮੈਂ ਕਹਿੰਦਾ ਕਿਤਾਬ ਫਿਰ ਸੱਤ ਸੌ ਹਜ਼ਾਰ ਕਿਆ ਮਹਿੰਗੀ ਯਾਰ।
ਹੂੰ ਨਹੀਂ ਨਹੀਂ ਹੂੰ ਹੂੰ
ਨਾਲੇ ਕਿਤਾਬ ਦਾ ਮੁੱਦਾ ਹੈ ਨਾ ਸ਼ਬਦ, ਸ਼ਬਦਾਂ ਨੇ ਗੁਰੂ ਸਾਹਿਬ ਨੇ ਸ਼ਬਦਾਂ ਨੂੰ ਇਹ ਸਭ ਤੋਂ ਬੜਾ ਸਥਾਨ ਦਿਆ।
ਨਹੀਂ ਨਹੀਂ, ਸ਼ਬਦ ਵੱਡੀ ਚੀਜ਼ ਹੈ ਨਾ।
ਸੋ ਬਾਬੇ ਜਗਦੀਪ ਨੇ ਭਾਈ ਇਸ ਮਾ ਜਿਹੜੇ ਸ਼ਬਦ ਵਰਤੇ ਆ ਨਾ, ਕਮਾਲ ਕਰੀ ਹੈ।
ਹੂੰ
ਸਾਰੇ ਜਣੇ ਆਪਣੇ ਘਰਾਂ ਕਿਤਾਬ ਜੋ ਪਹਿਲਾਂ ਆ ਲਈਆਂ ਦੋ ਕਿਤਾਬਾਂ, ਹੰਨੇ ਨੇ ਪਾਤਸ਼ਾਹੀ ਬੇਲੇ ਨਿਕਲਦੇ ਸ਼ੇਰ ਤੇ ਚੜੇ ਤੁਰੰਗ ਉਡਾਵੈ ਬਾਜ। ਅੱਛਾ ਇੱਕ ਬਾਤ ਹੋਰ ਦੱਸ ਦਿਆਂ ਵੀ ਜਿਹੜਾ ਲੇਖਕ ਹੋਆ ਨਾ ਕਦੇ ਦੂਸਰੇ ਕੀ ਸਿਫਤ ਨਹੀਂ ਕਰਦਾ।
ਹੂੰ ਹੂੰ ਹੂੰ
ਮੈਂ ਕਦੇ ਨਹੀਂ ਕਹਿੰਦਾ ਮੇਰੀ ਕਿਤਾਬ ਪੜ੍ਹੋ। ਮੈਨੂੰ ਜੇ ਕੋਈ ਪੁੱਛਾ ਨਾ ਸੱਚੀ ਅੱਜ ਕੇ ਸਮੇਂ ਵੀ ਕਿਹੜੀ ਕਿਤਾਬ ਪੜ੍ਹਨੀ ਚਾਹੀਦੀ, ਮੈਂ ਕਹੇ ਕਰਾਂ ਵੀ ਬਾਬੇ ਜਗਦੀਪ ਕ ਕਿਤਾਬਾਂ ਪੜ੍ਹੋ। ਅੱਜ ਕੇ ਸਮੇਂ ਦਾ ਜਿਹੜਾ ਸਾਹਿਤ ਹੈ ਬਾਬੇ ਨੇ ਲਿਖਿਆ, ਮੇਰੇ ਵਰਗੇ ਨੇ ਜ਼ਰੂਰ ਲਿਖਤਿਆ ਵੀ ਦੋ ਘੜੀ ਮਨ ਪਰਚਾਵਾ ਹੈ, ਪਰ ਇਹ ਕਿਤਾਬਾਂ ਜ਼ਰੂਰ ਹਰੇਕ ਘਰ ਕੇ ਵਿੱਚ ਹੋਣੀ ਚਾਹੀਦੀ ਆ।
ਹੂੰ
ਚੜੇ ਤੁਰੰਗ ਉਡਾਵੇ ਬਾਜ।
ਹੂੰ। ਇਹ ਸਾਨੂੰ ਸਾਡੀ ਧਰਤੀ ਦੀਆਂ ਸਾਖੀਆਂ ਕਹਾਣੀਆਂ ਨਾਲ ਮਿਲਾਉਂਦੀ ਆ ਸੱਚ।
ਮਲਾਵਾ ਵੀ ਇਹੋ ਜਿਹੇ ਢੰਗ ਗੱਲ ਵੀ ਬੰਦਾ ਕਹਿੰਦਾ ਵੀ ਆਹਾ ਹਾ ਕਿਆ ਬਾਤ ਹੈ, ਨਜ਼ਾਰਾ ਆ ਰਿਹਾ, ਬਹੁਤ ਵਧੀਆ।
ਹਾਂ, ਸਾਹਮਣੇ ਵਾਪਰਦਾ ਦਿਖਦਾ ਬਹੁਤ ਕੁਛ। ਮੈਂ ਵੀ ਦੂਜੀ ਇੱਕ ਕਿਤਾਬ ਦੀ ਇਹਦੀ ਇਹ ਵੀ ਖਾਸੀਅਤ ਆ, ਚੱਲ ਹੁਣ ਆਪਾਂ ਵੀਡੀਓ ਬਣਾਈ ਜਾਂਦੇ ਹਾਂ, ਵੀ ਪੰਜ ਹਜ਼ਾਰ ਵਿਕ ਗਈ ਇਹ ਪਹਿਲੇ ਦਿਨ ਹੀ।
ਹਾਂ ਭਾਈ, ਬਹੁਤ ਕਿਤਾਬ ਨਾ ਪੰਜਾਬੀ ਮਕਾਮ ਵਿਕਦੀ ਨਹੀਂ, ਪਰ ਜਿਹੜਾ ਸਾਹਿਤ ਅਸਲ ਵਿੱਚ ਲੋਕਾਂ ਦਾ ਉਹ ਆਹ ਨਹੀਂ ਲੁਕਾਈ ਕੀ ਬੋਲੀ ਮਾ ਹੁਆ ਸਭ ਤੋਂ ਬੜਾ ਚੀਜ਼ ਨਾ।
ਹੂੰ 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 ਹੂੰ
ਪੰਜ ਹਜ਼ਾਰ ਪਹਿਲੇ ਦਿਨ, ਤੇ ਉਰੇ ਕਈ ਛਾਪਦੇ ਆ ਤੇ ਉਹ ਫਿਰ ਪਤਾ ਕਿਆ ਕਰਾਂ, ਨਵਾਂ ਤਰੀਕਾ ਵੀ ਹੈ ਵੀ ਦੋ ਦੋ ਸੌ ਛਾਪਿਆ, ਕਹਿੰਦਾ ਜੀ ਇਹ ਤੇ ਪੰਜ ਐਡੀਸ਼ਨ ਛਪੇ, ਹਜ਼ਾਰ ਵਿਕੀ। <laughs> ਸੋ ਇਹ ਬਹੁਤ ਕਮਾਲ।
ਹੂੰ। ਨਹੀਂ, ਬਹੁਤੀਆਂ ਕਿਤਾਬਾਂ ਤਾਂ ਪੰਜਾਬੀ ਦੇ ਵਿੱਚ ਇਦਾਂ ਵੀ ਐਂ ਵੀ ਹੁੰਦੀਆਂ ਕਿ ਕਈ ਬੰਦੇ ਪ੍ਰਚਾਰ ਕਰਨ ਦੇ ਮਾਰੇ ਨਾ ਉਹਦੀਆਂ ਛਾਪ ਦੇ ਦੋ ਸੌ ਆ, ਕਹਿੰਦੇ ਨੇ ਵੀ ਇੱਕ ਐਡੀਸ਼ਨ ਇਹਦਾ ਵਿਕ ਗਿਆ, ਮਤਲਬ ਹਜ਼ਾਰ ਕਾਪੀ ਵਿਕ ਗਈ ਆ।
ਹੂੰ।
ਪਰ ਇਹ ਇੰਨੀ ਮਤਲਬ ਇਹਦੇ ਨਾਲ ਹੋਰ ਵੀ ਇਹਦੇ ਦੂਜੇ ਭਾਗ ਦੋਨੇ ਦੋ ਦੂਜੇ ਭਾਗ ਵੀ ਵਿਕਣ ਲੱਗੇ ਆ।
ਉਹ ਵੀ ਵਿਕ ਰਹੇ। ਹੂੰ, ਨਹੀਂ ਪਹਿਲਾਂ ਬਹੁਤ ਵਿਕੇ, ਮਤਲਬ ਫੇਰ ਦੁਬਾਰਾ ਇਕੱਠੇ ਹੀ।
ਇੱਕ ਬੰਦੇ ਨੇ ਮੈਨੂੰ ਛੇ ਕਿਤਾਬਾਂ ਦਾ ਆਰਡਰ ਪਾਇਆ, ਮਤਲਬ ਕਹਿੰਦਾ ਵੀ ਛੇ ਕਿਤਾਬਾਂ ਪਾ ਦਿਓ। ਇਹ ਮੇਰੇ ਇਕੱਲੇ ਕੋਲੋਂ ਨਹੀਂ ਪੰਜ ਹਜ਼ਾਰ ਵਿਕੀਆਂ, ਮਤਲਬ ਸਾਰੇ ਸਾਰੇ ਪੰਜਾਬ ਦੇ ਵਿੱਚ ਲੱਗ ਲਗਾ ਕੇ ਪੰਜ, ਹਾਂ ਪੰਜ ਹਜ਼ਾਰ ਕਿਤਾਬ ਨਿਕਲ ਗਈ ਹੈ ਇਹ।
ਪਹਿਲੇ ਜਗ੍ਹਾ ਲੱਗ ਗਿਆ। ਹੋਰ ਕਿਤੇ ਕਿਤੇ ਸਾਰੀ ਜਗ੍ਹਾ, ਲੁਧਿਆਣੇ, ਜਲੰਧਰ, ਅੰਮ੍ਰਿਤਸਰ, ਸਾਰੀ ਕਿਤੇ ਹੀ ਹੈ।
ਹਾਂ, ਤੇ ਸਾ ਡਾਕਖਾਨੇ ਇੱਥੇ ਪਟਿਆਲੇ ਵਾਲਾ ਜਿਹੜਾ ਡਾਕਖਾਨੇ ਵਾਲਾ ਬੰਦਾ ਉਹ ਹੱਥ ਖੜੇ ਕਰ ਗਿਆ ਵੀ ਇੱਕ ਵੀ ਇਹ ਤਾਂ ਬਈ ਤੁਸੀਂ ਕੀ ਮਤਲਬ ਇੰਨੀਆਂ ਕਿਤਾਬਾਂ ਲਈ ਆਉਂਦੇ ਅਸੀਂ, ਮਤਲਬ ਐ ਢੇਰ ਪਿਆ ਹੁੰਦਾ ਉੱਥੇ ਕਿਤਾਬਾਂ ਦਾ ਇਹਨਾਂ ਦਾ।
ਵੀ ਉਹ ਮੈਂ ਤਾਂ ਔਖਾ ਇੰਨੀ ਰਜਿਸਟਰੀ। ਹੂੰ। ਸੋ ਬਾਈ ਸਾਰਿਆਂ ਨੂੰ ਤੁਹਾਨੂੰ ਅਹ, ਬਸ ਇੱਕ ਆਪਾਂ ਕਿਆ ਕਹਿ ਸਕਾਂ ਵੀ ਕੋਈ ਸੁਨੇਹਾ ਲਾ ਸਕਾਂ, ਜਿੱਥੇ ਵੀ ਕਿਤੇ ਕਿਤਾਬ ਹੈ ਲੈ ਜਾਓ।
ਤੇ
ਤੇ
ਨਾਲੇ ਇਹ ਕਿਤਾਬ ਦੀ ਖਾਸੀਅਤ ਇਹ ਵੀ ਆ, ਮੈਂ ਜਦੋਂ ਪੜ੍ਹੀ ਇਹ ਇਹ ਐ ਨਹੀਂ ਆ ਵੀ ਇਹ ਉਮ- ਇੱਕ ਉਮਰ ਵਾਲਾ ਬੰਦਾ ਹੀ ਪੜ੍ਹ ਸਕਦਾ ਇਹ। ਬ- ਹਾਂ, ਬੱਚਿਆਂ ਤੋਂ ਸ਼ੁਰੂ ਹੁੰਦੀ ਹੈ ਤੇ ਨਾਲ ਜੋੜਦੀ ਆ, ਉਹ ਜਮਾਂ ਛੋਟੇ ਨਿਆਣਿਆਂ ਤੋਂ ਸ਼ੁਰੂ ਕਰਦਾ, ਉਹ ਸਾਹਮਣੇ ਵਾਪਰਦਾ ਦਿਖਦਾ ਵੀ ਇੱਕ ਬੰਦਾ ਦੇਖ ਰਿਹਾ।
ਪਹਿਲੀ ਸਾਖੀ ਦੇਖੋ ਬੱਚਿਆਂ ਦੀ ਸ਼ੁਰੂ ਹੁੰਦੀ ਹੈ।
ਤਾਂ ਮੈਨੂੰ ਲੱਗਦਾ ਵੀ ਇਹ ਦਸਵੀਂ ਵਾਲਾ ਜਵਾਕ ਵੀ ਪੜ੍ਹ ਸਕਦਾ, ਨੌਵੀਂ ਵਾਲਾ ਵੀ ਪੜ੍ਹ ਸਕਦਾ ਜੇ ਆਪਾਂ ਦੇਖੀਏ ਤਾਂ।
ਯਾਰ ਇੱਕ ਸਾਖੀ ਨਾ ਇਹਨਾਂ ਕੀ ਹੋਰ ਖਾਸੀਅਤ ਹੈ ਵੀ ਸਾਖੀ ਦੇ ਵਿੱਚ ਕੋਈ ਵੀ ਬੰਦਾ ਆਪਣੀ ਜਿਹੜੀ ਸੋਚ ਹੈ ਉਹਨੂੰ ਕਿੰਨੀ ਉੱਚੀ ਲਿਜਾ ਕੇ ਸੋਚ ਸਕਦਾ, ਕਲਪਨਾ ਕਰ ਸਕਦਾ ਹੋਰ ਵੀ।
ਹੂੰ।
ਇੱਕ ਨਾ ਬਾਬੇ ਨੇ ਸ਼ਾਇਦ ਇਹਦੇ ਮੇਰੇ ਖਿਆਲ ਮੁੱਢ ਮੇ ਜ਼ਿਕਰ ਕਰਿਆ ਕਿਤਾਬ ਕੇ, ਆ ਪਿੱਛੇ ਯੂਨੀਵਰਸਿਟੀ ਜਾਂ ਕਿਤਾਬ ਮੇਲਾ, ਹਾਂ ਨਿਆਣਾ ਆਇਆ ਤਾਂ, ਤੇ ਉਹ ਸੁਣਾ ਰਿਹਾ ਤਾਂ ਵੀ ਜਿਹੜਾ ਬਾਬਾ ਬਚਿੱਤਰ ਸਿੰਘ ਨੇ ਹਾਥੀ ਮਾਰਿਆ ਵੀ ਉਹ ਚਾਲੀ ਹਾਥੀ ਹੋਰ ਤਿਆਰ ਕਰੇ ਵੇ ਤੇ।
ਜਿਹੜਾ ਨਿਆਣਾ ਆਇਆ ਸੀ। ਹਾਂ ਹਾਂ
ਤੇ ਬਾਬਾ ਜਗਦੀਪ ਸਿੰਘ ਕਹਿੰਦਾ ਯਾਰ ਵੀ ਮੈਂ ਸੋਚਿਆ ਵੀ ਭਾਈ ਇਹ ਸਾਖੀ ਤਾਂ ਇਹਦੀ ਆਪਣੀ ਇੱਕ ਸੋਚ ਹੈ ਨਾ।
ਹਾਂ, ਤੇ ਉਹਦੀ ਆਪਾਂ ਬ- ਉਹਦੇ ਬਾਬੇ ਦੀ ਉਹਦੀ ਬੱਚੇ ਦੀ ਆਪਾਂ ਵੀਡੀਓ ਬਣਾਈ ਸੀ।
ਹਾਂ, ਉਹ ਸਾਖੀ ਸੁਣਾਵੇ ਬਹੁਤ ਕਮਾਲ ਕੇ ਢੰਗ ਹੈ।
ਤੇ ਫਿਰ ਬਾਬਾ, ਹਾਂ, ਉਹ ਤਾਂ ਮਤਲਬ ਆਪਣੇ ਉਹ ਤਾਂ ਨਾਲੇ ਉਹ ਐਡਾ ਨਿਆਣਾ, ਤੁਸੀਂ ਇਹ ਲਾ ਲਓ, ਮੈਨੂੰ ਲੱਗਦਾ ਉਹ ਪੰਜਵੀਂ ਚ ਵੀ ਨਹੀਂ ਹਜੇ ਹੋਣਾ।
ਦਸ ਸਾਲ ਦਾ, ਦਸ ਸਾਲ ਦਾ।
ਹਾਂ, ਤੇ ਉਹ ਸੁਣਾਉਂਦਾ ਸੀ ਉਹ ਮਤਲਬ ਉਹਦੇ ਚ ਨਾ ਕਹਿ ਲਓ ਕਿ ਇੱਕ ਕਥਾ ਰਸ ਜਿਹੜਾ ਹੁੰਦਾ ਉਹ ਬੰਦੇ 'ਚ, ਉਹ ਬ- ਬੱਚੇ 'ਚ ਕਥਾ ਰਸ ਸੀ ਉਹਦੇ ਵਿੱਚ।
ਹੂੰ।
ਉਹ ਮਤਲਬ ਜ਼ੋਰ ਕਿੱਥੇ ਪਾਉਣਾ ਕਿਹੜੇ ਸ਼ਬਦ ਤੇ, ਜਦੋਂ ਕਹਿੰਦਾ ਸੀਗਾ ਵੀ ਅਹ, ਜਦੋਂ ਤ- ਬੰਦੂਕ ਦੀ ਉਹ ਮ- ਗੁਰੂ ਗੋਬਿੰਦ ਸਿੰਘ ਜੀ ਨੇ ਬੰਦੂਕ ਭੇਟ ਕੀਤੀ ਤੇ ਉਹ ਕਹਿੰਦਾ ਵੀ ਹੁਣ ਵੀ ਮੈਂ ਕ- ਚਲਾ ਕੇ ਦੇਖਣੀ, ਮਤਲਬ ਵਰਤ ਕੇ ਦੇਖਣੀ ਆ, ਤਾਂ ਉਹ ਬੰਦੇ ਕਹਿੰਦਾ ਵੀ ਉਹਨੇ ਕਿੰਨੇ ਸੋਹਣੇ ਢੰਗ ਨਾਲ ਸੁਣਾਈ, ਤੁਸੀਂ ਬੈਠੇ ਸੀ ਉਦੋਂ ਵੀ ਇੱਕ ਉਹ ਇੱਕ ਸਿੰਘ ਕਹਿੰਦਾ ਵੀ ਮੈਂ ਅੱਗੇ ਹੁੰਦਾ ਸੀ, ਦੂਜਾ ਕਿ ਵੀ ਮੈਂ ਨਹੀਂ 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 ਨਹੀਂ, ਮਤਲਬ ਉਹਨੂੰ ਕਿ- ਕਿੰਨਾ ਜ਼ੋਰ ਕਿਹੜੀ ਗੱਲ ਤੇ ਦੇਣਾ।
ਹੂੰ।
ਉਹ ਬਾਬੇ ਨੇ ਉਹ ਬੱਚੇ ਦਾ ਇਹਦੇ ਜ਼ਿਕਰ ਕੀਤਾ, ਨਾਮ ਤਾਂ ਨਹੀਂ।
ਬਹੁਤ ਕਮਾਲ ਹੈ।
ਹਾਂ, ਤੇ ਉਹ ਬੱਚਾ ਸੱਚੀ ਉਹ ਬੱਚਾ ਰੂਹਾਨੀਅਤ ਮਤਲਬ ਬੰ- ਬੱਚੇ ਦੇ ਵਿੱਚ ਸੀਗੀ, ਜਿਵੇਂ ਪਿਛਲੇ ਜਨਮ ਚ ਬ- ਬੱਚੇ ਨੇ ਉਹਨੇ ਕੁਝ ਵੇਖਿਆ ਹੋਵੇ।
ਸੋ ਨਹੀਂ ਮੈਂ ਨਾ ਇਸਕੀ ਮਤਲਬ ਕਿ ਵੀਹਵੀਂ ਸਾਖੀ ਪਰ ਆ ਗਿਆ ਤੇ ਬਸ ਸ਼ਾਮ ਨੂੰ ਰਜਾਈ ਕੇ ਵਿੱਚ ਬੈਠਦੇ ਹਾਂ ਜਦ ਬੇਬੇ ਨਹੀਂ ਪਹਿਲਾਂ ਸੁਣਾਇਆ ਕਰਦੀ ਤੀ, ਉਹ ਤਾਂ ਹੁਣ ਪਤਾ ਰਹੀ ਨਹੀਂ ਮਸਲੇ ਨਹੀਂ।
ਹੂੰ ਹੂੰ
ਫਿਰ ਉਹ ਸਾਖੀ ਪੜ੍ਹ ਪੜ੍ਹ ਕੇ ਨਾ ਆਨੰਦ ਆਵਾ ਵੀ ਜਿਸ ਤਰ੍ਹਾਂ ਕੋਈ ਸਾਖੀ ਉਸ ਤਰ੍ਹਾਂ ਸੁਣਾ ਰਿਹਾ ਜਿਸ ਪੱਧਰ ਪਰ ਹਮੇਂ ਕਦੇ ਪਹਿਲਾਂ ਸੁਣਦੇ ਰਹੇ ਹਾਂ।
ਹੂੰ ਹੂੰ
ਸੋ ਸਾਰਿਆਂ ਨੂੰ ਭਾਈ ਬਹੁਤ ਵਧੀਆ, ਜਿੱਥੇ ਵੀ ਕਿਤੇ ਹੈਗੀ ਹੈ ਕਿਤਾਬ ਲੈ ਕੇ ਰੱਖੋ। ਅਤੇ ਥਾਰਾ ਸਾਰਿਆਂ ਕਾ ਬਹੁਤ ਸ਼ੁਕਰਾਨਾ ਜਿਹੜੇ ਪੜ੍ਹਦੇ ਰਹਾ। ਅਤੇ ਪੰਜਾਬੀ ਮੈਂ ਉਲਾਂਭਾ ਵੀ ਉਤਰ ਗਿਆ ਵੀ ਪੰਜਾਬੀ ਕਿਤਾਬਾਂ ਨਹੀਂ ਵਿਕਦੀਆਂ ਹਨੀ, ਇਹ ਕਿਤਾਬ ਨੇ ਸਾਰੇ ਉਲਾਂਭੇ ਤਾਰ ਦੇ ਬਾਬੇ ਕੀ।
ਹੂੰ। ਨਹੀਂ ਨਹੀਂ, ਬਾਬੇ ਨੇ ਸਾਰੇ ਕਿਤਾਬਾਂ ਵਾਲੇ ਸਾਰੇ ਹੀ ਸਾਰੇ ਬੰਦੇ ਵੇਚਣ ਲਾਤੇ। ਹੁਣ ਉਹ ਗੱਲ ਉਹ ਹੁਣ ਉਹ ਗੱਲ ਨਾ ਬੋਲੇ ਬਸ ਤੁਸੀਂ।
ਨਹੀਂ ਸਾਰੇ ਕਿਤਾਬ ਨਹੀਂ ਨਹੀਂ, ਉਹ ਨਹੀਂ ਬੋਲਦਾ ਮੈਂ, ਬਾਬੇ ਨੇ ਸਾਰੇ ਕਿਤਾਬਾਂ ਵਾਲੇ ਬੰਦੇ ਕੰਮ ਲਾਤੇ ਹਨੀ।
ਹਾਂ ਹਾਂ, ਸਾਰੇ ਕੰਮ ਲਾਇਆ। ਤੇ ਕਿਤਾਬ ਦੂਜੀ ਗੱਲ ਮੈਂ ਇਹ ਵੀ ਚਾਹਣਾ, ਇਹ ਵੀ ਮੈਂ ਕਹਿਣਾ, ਮੈਂ ਮੈਂ ਆਪਦੇ ਪ- ਪੱਖੋਂ ਇੱਕ ਗੱਲ ਕਹਿ ਰਿਹਾ ਵੀ ਜਿੱਥੇ ਸਾਹਿਤ ਦੇ ਵਿੱਚ ਤਿੰਨ ਕਿਤਾਬਾਂ ਸੋਹਣੀਆਂ ਆਈਆਂ, ਸਾਖੀਆਂ ਵਾਲੀਆਂ ਕਿਤਾਬਾਂ ਆਈਆਂ, ਕੋਈ ਸੇਧ ਦੇਣ ਵਾਲੀਆਂ ਕਿਤਾਬਾਂ ਆਈਆਂ, ਚੜ੍ਹਦੀ ਕਲਾ ਦਾ ਪ੍ਰਤੀਕ ਲੈ ਕੇ ਕਿਤਾਬਾਂ ਆਈਆਂ, ਤਾਂ ਇਹ ਕਿਤਾਬ ਰਿਜ਼ਕ ਲੈ ਕੇ ਵੀ ਆਈ ਆ ਸਾਡੇ ਵਰਗੇ ਬੰਦਿਆਂ ਲਈ। ਇਹ ਸੋਹਣੀ ਗੱਲ ਆ।
ਯਾਰ ਇੱਕ ਚੀਜ਼ ਹੋਰ ਵੀ Shah, ਇਸ 'ਤੇ ਪਤਾ ਲੱਗਦਾ ਵੀ ਜਿਹੜਾ ਯਾਰ ਸਾਹਿਤ ਹੁੰਦਾ ਨਾ, ਜਦ ਤੱਕ ਉਸ ਧਰਤੀ ਕੀ ਬੋਲੀ ਮੇ ਨਹੀਂ ਲਿਖਿਆ ਜਾਂਦਾ, ਉਹ ਪੜ੍ਹਨ 'ਚ ਰਸ ਨਹੀਂ ਪੈਦਾ ਕਰਦਾ।
ਹੂੰ, ਇਹ ਸਹੀ ਹੈ।
ਇਹ ਕਿਤਾਬਾਂ ਦੀ ਸਭ ਤੋਂ ਬੜਾ ਕਮਾਲ ਹੈ ਵੀ ਮਾਰੀ ਇਸ ਧਰਤੀ ਕੀ ਨਾ ਬੋਲੀ ਦੇ ਵਿੱਚ ਉਸ ਤਰੀਕੇ ਨਾਲ ਲਿਖੀ ਗਈਆਂ ਜਿਹੜਾ ਪੁਰਾਤਨ ਤਰੀਕਾ ਹੈ।
ਹੂੰ ਔਰ ਔਰ ਜਿੱਥੇ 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 ਇਹ ਮੰਨ ਲਾ ਵੀ ਹੁਣ ਇਹ ਪਿਛਲੇ ਦੌਰ ਦੇ ਵਿੱਚ ਨਾ ਅਨੁਵਾਦਕ ਕਿਤਾਬਾਂ ਬਹੁਤ ਆ ਰਹੀਆਂ ਸੀ, ਮਤਲਬ ਹੋਰ ਖਿੱਤੇ ਦੀਆਂ ਕਿਤਾਬਾਂ ਅਨੁਵਾਦ ਕਰਕੇ ਆਈ ਜਾਂਦੀਆਂ ਸੀਗੀਆਂ, ਅਨੁ- ਨਾਵਲ ਖਾਸ ਕਰਕੇ।
ਹੂੰ ਹੂੰ
ਕੋਈ ਇੱਥੋਂ ਦਾ ਬਹੁਤ ਘੱਟ ਆ ਰਹੇ ਸੀ ਜਿਹੜਾ ਕਿ ਇੰਨਾ ਚੱਲੇ।
ਹੂੰ।
ਮਤਲਬ ਨਾਵਲ ਆ ਰਹੇ, ਆਪਾਂ ਇਹ ਨਹੀਂ ਆਂਦੇ ਵੀ ਇਹ ਜਿਹੜਾ ਇੰਨਾ ਚੱਲਿਆ ਜਾਂ ਇੰਨਾ ਲੋਕ ਪਸੰਦ ਕਰ ਰਹੇ ਇਹਨੂੰ, ਉਹ ਇਹ ਮਤਲਬ ਇਹਨੂੰ ਮਿਲਿਆ ਤੇ
ਅਸਲ ਮਾ ਨਾ ਖੂਨ ਦੇ ਵਿੱਚ ਥਾ, ਜਦੋਂ ਉੱਧਰ ਸ਼ਬਦ ਮਿਲ ਗਏ ਤਾਂ ਕਰੰਟ ਪੈਦਾ ਹੋ ਗਿਆ ਵੀ ਯਾਰ ਆਹ ਤਾਂ ਆਪਣੇ ਸ਼ਬਦ ਹੈ।
ਹਾਂ, ਇਹ ਗੱਲ ਹੈਗੀ ਹੈ। ਜਿਵੇਂ ਇੱਕ- ਜਿਵੇਂ ਆਪਾਂ ਮੰਨ ਲਓ ਵੀ ਕਿਸੇ ਮਤਲਬ ਅ, ਹੋਰ ਥਾਂ ਜਾਂਦੇ ਹਾਂ ਤੇ ਕੋਈ ਆਪਣੇ ਪਿੰਡ ਦਾ ਮਿਲ ਜਾਂਦਾ ਬੰਦਾ, ਹਨਾ, ਤੇ ਫਿਰ ਗੱਲਾਂ ਕਰਦੇ ਹਾਂ ਆਪਾਂ, ਉਵੇਂ ਵਾਲਾ ਅਹਿਸਾਸ ਆ ਇਹਦੇ 'ਚ।
ਇੱਕ ਕਈ ਵਾਰ ਨਾ ਕਿਤਾਬਾਂ ਜਿਹੜੀਆਂ ਉਹਨਾਂ ਵਿੱਚ ਸ਼ਬਦ ਇਹੋ ਜਿਹੇ ਹੁੰਦੇ, ਕਈ ਵਾਰ ਆਪਾਂ ਸੋਚਦੇ ਹਾਂ ਵੀ ਯਾਰ ਘਰਾਂ ਹਨੀ ਵੀ ਬੱਚੇ ਪੜ੍ਹਨਗੇ, ਉਹਨਾਂ ਨੂੰ ਪਤਾ ਨਹੀਂ, ਸਮਝ ਨਹੀਂ ਹੈਗੀ।
ਹੂੰ।
ਇਹ ਤਾਂ ਇਸ ਤਰ੍ਹਾਂ ਵੀ ਬੱਚਿਆਂ ਨੂੰ ਪਹਿਲਾਂ ਪੜ੍ਹਾਓ।
ਨਾਲੇ ਇਹ ਇਸ ਇਸ ਚੀਜ਼ ਨੂੰ ਤੋੜ ਦੋ ਵੀ ਜਿਹੜੇ ਆਂਦੇ ਨਾ ਵੀ ਜੀ, ਮੈਂ ਬਹੁਤ ਸਕੂਲਾਂ ਦੇ ਵਿੱਚ ਜਾਂਦਾ ਜਦੋਂ ਮੈਡਮਾਂ ਤੇ ਮਾਸਟਰ ਕਹਿੰਦੇ ਨੇ ਵੀ ਜੀ ਨਹੀਂ ਇਹ ਬੱਚਿਆਂ ਦੇ ਲੈਵਲ ਦੀ ਨਹੀਂ ਕਿਤਾਬ, ਇੱਦਾਂ ਨਹੀਂ। ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਬੱਚਿਆਂ ਦਾ ਲੈਵਲ ਤਾਂ ਮਾਸਟਰਾਂ ਨਾਲੋਂ ਵੀ ਵੱਡਾ ਹੋਇਆ ਪਿਆ ਅੱਜ ਕੱਲ੍ਹ, ਉਹ ਬਹੁਤ ਚੀਜ਼ਾਂ ਸਮਝਦੇ ਨੇ।
ਨਹੀਂ, ਉਹ ਬੱਚਾ ਜਿਹੜੀ ਸਾਖੀ ਸੁਣਾ ਰਿਹਾ ਤਾ ਪਿਛਲੀ ਵਾਰੀ, ਉਹਦਾ ਪੱਧਰ ਐਡਾ ਉੱਚਾ, ਬੰਦਾ ਕਹੇ ਵੀ ਕਿਆ ਯਾਰ ਕਮਾਲ।
ਉਹ ਤਾਂ ਹਾਂ ਵੀ ਬਹੁਤ ਹੀ ਮੈਨੂੰ ਮਤਲਬ ਕਮਾਲ।
ਸੋ ਇਹ ਕਿਤਾਬ ਪਤਾ ਕਿਆ, ਇਹ ਕਿਤਾਬ ਜਿਹੜੇ ਵੀ ਨਿਆਣੇ ਵੀ ਪੜ੍ਹੇਗੇ ਨਾ, ਉਹਨਾਂ ਨੂੰ ਰਸ ਪੈਦਾ ਹੋਏਗਾ ਯਾਰ ਵੀ ਕਿਆ ਚੀਜ਼ ਹੈ, ਮੈਂ ਹੋਰ ਪੜ੍ਹਾਂ।
ਹੂੰ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰਾਨਾ ਅਤੇ ਸਾਰਿਆਂ ਨੂੰ ਭਾਈ ਮਾਣ ਕਰਨਾ ਚਾਹੀਦਾ ਵੀ ਹਮੇਂ ਉਹਨਾਂ ਸਮੇਂ ਕੇ ਵਿੱਚ ਜਦ ਕਿਤਾਬ ਮਾਰੇ ਹੱਥਾਂ ਮਾ।
ਠੀਕ ਹੈ ਜੀ। ਹੂੰ।
ਅਤੇ ਬਾਬੇ ਜਗਦੀਪ ਸਿੰਘ ਦਾ ਭਾਈ ਸ਼ੁਕਰਾਨਾ ਬਹੁਤ ਬਹੁਤ, ਮਾਰੀ ਮਿੱਟੀ ਕੇ ਮਾਰੀ ਧਰਤੀ ਕੇ ਸ਼ਬਦ ਲੈ ਕੇ ਦੱਸਿਆ ਵੀ ਇਹਨਾਂ 'ਤੇ ਬੜੀ ਕਰਾਮਾਤ ਸ਼ਬਦਾਂ ਦੇ ਕੋਈ ਹੁੰਦੀ ਨਹੀਂ।
ਹੂੰ। ਹੂੰ।
ਬਹੁਤ ਸ਼ੁਕਰਾਨਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।